तूने मुझे बुलाया जोता वालिए, मैं आया, मैं आया जोता वालिए।
ਹਰ ਸਾਲ ਰੌਣਕਾਂ ਲੱਗਦੀਆਂ ਬਹੁਤ ਸਾਰੀਆਂ, ਇੱਦਾਂ ਆਪਾਂ ਆਈਦਾ ਮੱਥਾ ਟੇਕਣ ਵਾਸਤੇ, ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ।
ਜਨਮ ਤੋਂ ਹੀ ਇੱਥੋਂ ਆ ਰਹੇ, ਅਸੀਂ ਨਮਕ ਮੰਡੀ ਦੇ ਹੀ ਰਹਿਣ ਵਾਲੇ ਹਾਂ ਤੇ ਬਹੁਤ ਮਾਨਤਾ ਹੈ ਇਸ ਮੰਦਿਰ ਦੀ। ਮਾਤਾ ਰਾਣੀ ਸਭ ਦੀਆਂ ਚਿੰਤਾ ਦੂਰ ਕਰਦੀ ਹੈ। ਜਿਹੜਾ ਵੀ ਇੱਥੇ ਆ ਕੇ ਤਨੋਂ ਮਨੋਂ ਆਪਣੇ ਮਾਂ ਦੇ ਅੱਗੇ ਸ਼ੀਸ਼ ਝੁਕਾਉਂਦਾ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਰਹਿੰਦੇ ਅਸੀਂ ਤਾਂ ਕਿ ਮਾਤਾ ਰਾਣੀ ਦੇ ਦਰਬਾਰ ਦੇ ਆਖਰ ਮੁਰਾਦਾਂ ਹੀ ਪੂਰੀਆਂ ਹੁੰਦੀਆਂ ਆ ਕੇ। ਮਹਾਮਾਈ ਦੇ ਆ ਕੇ ਬਹੁਤ ਅੱਛਾ ਲੱਗਦਾ ਹੈ ਕਿ ਇਸ ਤਰ੍ਹਾਂ ਸਾਡੇ ਆਪਣੇ ਵੱਡੇ ਵੀ ਯਾਦ ਆਉਂਦੇ ਰਹਿੰਦੇ ਨੇ ਇਸੇ ਬਹਾਨੇ ਕਿ ਸਾਨੂੰ ਲੈ ਕੇ ਆਉਂਦੇ ਸੀ, ਅਸੀਂ ਆਪਣੇ ਬੱਚਿਆਂ ਨੂੰ ਵੀ ਉਸ ਤਰ੍ਹਾਂ ਹੀ ਲੈ ਕੇ ਆਉਂਦੇ।
ਲੱਖ ਲੱਖ ਵਧਾਈ ਹੋਵੇ ਮਹਾਮਾਈ ਦੀ, ਚਿੰਤਪੁਰਨੀ ਮਾਤਾ ਦੀ, ਸਭ ਦੀਆਂ ਝੋਲੀਆਂ ਭਰ।
ਸਭ ਤੋਂ ਪਹਿਲਾਂ ਤਾਂ ਸਮੂਹ ਸ਼ਹਿਰ ਵਾਸੀਆਂ ਨੂੰ ਸਾਡੀ ਟੀਮ ਵੱਲੋਂ ਮਾਂ ਚਿੰਤਪੁਰਨੀ ਜੀ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਉਸ ਤੋਂ ਬਾਅਦ ਜਿਹੜੀ ਨਮਕ ਮੰਡੀ ਮਾਂ ਚਿੰਤਪੁਰਨੀ ਜੀ ਦਾ ਮੰਦਿਰ ਆ, ਉਹਨਾਂ ਦੀ ਮੈਨੇਜਮੈਂਟ ਸਾਡੇ ਸੰਜੀਵ ਜੀ, ਸਾਡੇ ਅਨੁਭਵ ਜੀ, ਸਾਡੇ ਜਿੰਨੇ ਵੀ ਇੱਥੋਂ ਦੇ ਕਾਰਜਕਰਤਾ ਨੇ, ਮੈਨੇਜਮੈਂਟ ਨੇ, ਬਹੁਤ ਹੀ ਸਰਾਹਨਾਯੋਗ ਇਹਨਾਂ ਦਾ ਕੰਮ ਆ ਇੱਥੇ ਕਿ ਤਾਂ ਕਿ ਜੋ ਸ਼ਹਿਰ ਵਾਸੀ ਜਿਹੜੇ ਵੀ ਦੂਰੋਂ ਦੂਰੋਂ ਆ ਰਹੇ ਮਾਂ ਚਿੰਤਪੁਰਨੀ ਮੰਦਿਰ ਨੂੰ ਮੱਥਾ ਨਤਮਸਤਕ ਹੋਣ, ਉਹਨਾਂ ਦੀ ਸੇਵਾ ਲਈ ਇਹ ਤਤਪਰ ਰਹਿੰਦੇ ਨੇ, ਪੂਰੇ ਸਾਲ ਹੀ ਰਹਿੰਦੇ ਨੇ। ਅੱਜ ਚਿੰਤਪੁਰਨੀ ਮਾਤਾ ਜੀ ਦੇ ਮੇਲੇ ਦੇ ਉਪਲਕਸ਼ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਸਹੂਲਤਾਂ ਲੋਕਾਂ ਵਾਸਤੇ ਪ੍ਰੋਵਾਈਡ ਕੀਤੀਆਂ। ਜਿਸ ਤਰ੍ਹਾਂ ਮੈਂ ਦੇਖ ਰਿਹਾ, ਲਾਈਨ ਇੱਕ ਪਾਸੋਂ ਆ ਰਹੀ ਹੈ, ਇੱਕ ਪਾਸੋਂ ਜਾ ਰਹੀ ਹੈ, ਕਿਸੇ ਨੂੰ ਵੀ ਕੋਈ ਵੀ ਦਿੱਕਤ ਨਹੀਂ ਹੋ ਰਹੀ। ਸਾਰੀ ਸੰਗਤ ਬਹੁਤ ਹੀ ਨਿਸ਼ਠਾ ਨਾਲ, ਬੜੇ ਉਤਸ਼ਾਹ ਨਾਲ ਮੱਥਾ ਵੀ ਟੇਕ ਰਹੀ ਹੈ ਤੇ ਇਹਨਾਂ ਦੀ ਮੈਨੇਜਮੈਂਟ ਦੇ ਸਦਕੇ ਕਿਸੇ ਨੂੰ ਕੋਈ ਵੀ ਕੋਈ ਧੱਕਾ ਮੁੱਕੀ ਨਹੀਂ, ਕੋਈ ਕੁਛ ਨਹੀਂ। ਹਰ ਮੰਦਿਰ ਦੇ ਵਿੱਚ ਇਹੋ ਜਿਹੀ ਮੈਨੇਜਮੈਂਟ ਹੋਣੀ ਚਾਹੀਦੀ ਹੈ। ਇਹੀ ਕਹਿੰਦਾ ਆ, ਮਾਂ ਚਿੰਤਪੁਰਨੀ ਜੀ ਦੇ ਮੇਲੇ ਦੀ ਬਹੁਤ ਬਹੁਤ ਵਧਾਈ ਸਾਰੇ ਸ਼ਹਿਰ।
ਹਾਂਜੀ, ਮੇਰਾ ਨਾਮ ਅਸ਼ਵਨੀ ਕੁਮਾਰ ਬਤਰਾ। ਹਾਂਜੀ, ਇਹ ਅੱਜ ਮਹਾਮਾਈ ਦਾ ਚਿੰਤਪੁਰਨੀ ਮਾਤਾ ਦਾ ਮੇਲਾ ਹੈ। ਸਮਝੋ ਜੇ ਉੱਥੇ ਮੇਲਾ ਹੈ, ਇੱਥੇ ਵੀ ਉਹੀ ਰੂਪ ਹੈ ਮਹਾਮਾਈ ਦਾ। ਜਿੱਥੇ ਉੱਥੇ ਜਿਹੜਾ ਬੰਦਾ ਨਹੀਂ ਜਾ ਸਕਦਾ, ਉਹ ਇੱਥੇ ਆਂਦਾ, ਉਹਦੀ ਮਨੋਕਾਮਨਾ ਸਾਰੀ ਪੂਰੀ ਹੁੰਦੀ ਹੈ ਇੱਥੇ ਵੀ, ਕਿਉਂਕਿ ਉੱਥੋਂ ਦੀ ਪਿੰਡੀ ਹੋਈ ਇੱਥੇ ਲਿਆਂਦੀ ਹੋਈ ਹੈ। 100 ਸਾਲ ਪੁਰਾਣਾ ਮੰਦਿਰ ਹੈ। ਹੋਰ ਇੱਥੇ ਮੰਦਿਰ ਦੇ ਸੇਵਾਦਾਰ ਬੜੇ ਆ, ਸੇਵਾ 'ਚ ਲੱਗੇ ਹੋਏ ਨੇ, ਬਾਹਰ ਲੰਗਰ ਲੱਗੇ ਹੋਏ ਆ, ਬੜੀ ਸੰਗਤ ਆਂਦੀ ਹੈ। ਰਾਤ 2 ਵਜੇ ਤੱਕ ਮੇਲਾ ਚੱਲੇਗਾ। ਅੱਜ ਸਵੇਰੇ ਪਹਿਲੇ 4:30 ਵਜੇ ਆਰਤੀ ਹੋਈ ਹੈ, ਹੁਣ ਸ਼ਾਮੀ 6 ਵਜੇ ਬਾਹਰ ਭਜਨ ਹੋਏਗਾ, ਫਿਰ ਰਾਤੀ 1 ਵਜੇ ਤੱਕ ਮੇਲਾ 2 ਵਜੇ ਤੱਕ ਚੱਲੇਗਾ। ਜੈਕਾਰਾ ਮਹਾਮਾਈ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਇਹ ਮੰਦਿਰ ਹੈ, ਇਹ ਬਹੁਤ ਪ੍ਰਾਚੀਨ ਮੰਦਿਰ ਹੈ, ਕਿਉਂਕਿ ਇਹ ਜਿਹੜੀ ਪਿੰਡੀ ਹੈ ਨਾ, ਉੱਥੋਂ ਮਹਾਮਾਈ ਦੀ ਪਿੰਡੀ ਉੱਥੋਂ ਹੀ ਲਿਆਂਦਾ ਹੈ ਰੂਪ। ਇਸ ਕਰਕੇ ਉਹ ਮੰਦਿਰ ਤੇ ਇਹ ਮੰਦਿਰ ਦਾ ਬਹੁਤ ਇੱਕੋ ਹੀ ਚੀਜ਼ ਹੈ। ਇਹ ਪ੍ਰਾਚੀਨ ਮੰਦਿਰ ਬੜਾ ਪੁਰਾਣਾ, 100 ਸਾਲ ਤੋਂ ਉੱਤੇ ਇਹਨੂੰ ਵੀ ਹੋ ਗਿਆ ਬਣਿਆ ਆ। ਹਾਂਜੀ।
ਤੇ ਇੱਥੇ ਜਿਹੜਾ ਵੀ ਆਂਦਾ ਨਾ, ਜੇ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸ਼ਰਧਾ ਨਾਲ ਆਵੇ, ਸਾਰੀ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਕਿੰਨੀ ਕੁ ਸ਼ਰਧਾ ਮੰਨੀ ਜਾਂਦੀ ਹੈ ਸ਼ਰਧਾਲੂਆਂ ਦੇ ਮਨ ਵਿੱਚ?
ਸ਼ਰਧਾਲੂਆਂ ਦੇ ਮਨ ਦੇ ਵਿੱਚ ਬਹੁਤ ਸ਼ਰਧਾ ਮੰਨੀ ਜਾਂਦੀ ਹੈ। ਤੁਸੀਂ ਆਪ ਮੇਲਾ ਵੇਖਣ ਡਏ ਹੋ ਕਿੰਨਾ ਭਰਿਆ, ਕੋਈ ਸ਼ਰਧਾ ਹੈਗੀ ਹੈ ਤੇ ਮੰਨੀ ਜਾਂਦੀ ਹੈ ਨਾ, ਬਹੁਤ ਮੰਨੀ ਜਾਂਦੀ ਹੈ। ਜੇ ਉੱਥੇ ਇੱਕੋ ਚੀਜ਼ ਹੈ, ਉਹ ਪਿੰਡੀ ਤੇ ਇਹ ਪਿੰਡੀ ਇੱਕੋ ਹੀ ਸੇਮ ਹੈ। ਇਸ ਕਰਕੇ ਇਹਦੀ ਸ਼ਰਧਾ ਇਹਦੀ ਵੀ ਓਨੀ ਹੈ ਜਿੰਨੀ ਉੱਥੇ ਹੈ। ਜਿਹੜਾ ਉੱਥੇ ਨਹੀਂ ਜਾ ਸਕਦਾ, ਉਹ ਇੱਥੇ ਆ ਕੇ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਹਾਂਜੀ।
ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮਾਂ ਚਿੰਤਪੁਰਨੀ ਦੇ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਜੈਕਾਰਾ ਸ਼ੇਰਾਵਾਲੀ ਦਾ, ਬੋਲ ਸਾਂਚੇ ਦਰਬਾਰ ਕੀ ਜੈ।
ਮਾਤਾ ਜੀ ਦਾ ਮੰਦਿਰ, ਅਸੀਂ ਜਨਮ ਤੋਂ ਹੀ ਇੱਥੋਂ ਆ ਰਹੇ, ਅਸੀਂ ਨਮਕ ਮੰਡੀ ਦੇ ਹੀ ਰਹਿਣ ਵਾਲੇ ਹਾਂ ਤੇ ਬਹੁਤ ਮਾਨਤਾ ਹੈ ਇਸ ਮੰਦਿਰ ਦੀ। ਮਾਤਾ ਰਾਣੀ ਸਭ ਦੀਆਂ ਚਿੰਤਾ ਦੂਰ ਕਰਦੀ ਹੈ। ਜਿਹੜਾ ਵੀ ਇੱਥੇ ਆ ਕੇ ਤਨੋਂ ਮਨੋਂ ਆਪਣੇ ਮਾਂ ਦੇ ਅੱਗੇ ਸ਼ੀਸ਼ ਝੁਕਾਉਂਦਾ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਤੁਸੀਂ ਕਦੋਂ ਤੋਂ ਆ ਰਹੇ ਹੋ?
ਅਸੀਂ ਬਚਪਨ ਤੋਂ ਹੀ ਆ ਰਹੇ ਹਾਂ। ਸਾਡਾ ਘਰ ਇੱਥੇ ਬਿਲਕੁਲ ਕੋਲ ਹੀ ਹੈਗਾ, ਅਸੀਂ ਬਚਪਨ ਤੋਂ ਹੀ ਆ ਰਹੇ ਹਾਂ। ਅਸੀਂ ਤੇ ਸਵੇਰੇ ਬਹੁਤ ਜ਼ਿਆਦਾ।
ਕਿੰਨੀ ਕੁ ਸ਼ਰਧਾ ਹੈ ਮਨ ਵਿੱਚ?
ਅਸੀਂ ਤੇ ਸਵੇਰੇ ਉੱਠਦੇ ਹੀ ਸਭ ਤੋਂ ਪਹਿਲੇ ਸੁੱਚੀ ਆਪਣੀ ਜੋਤ ਲੈ ਕੇ ਆਈ ਦੀ ਸੀਗੀ ਇੱਥੇ, ਬਟ ਹੁਣ ਘਰ ਦੂਰ ਹੋਣ ਕਰਕੇ ਹੁਣ ਦੁਪਹਿਰ ਦਾ ਟਾਈਮ ਆਇਆ, ਨਹੀਂ ਤਾਂ ਆਪਾਂ ਨਹਾ ਧੋ ਕੇ ਸਭ ਤੋਂ ਪਹਿਲੇ ਮਾਂ ਦੇ ਦਰਸ਼ਨ ਕਰਨ ਆਈਦਾ ਸੀ।
ਅਕਸਰ ਸਾਵਨ ਮਹੀਨੇ ਦੇ ਮੌਕੇ ਤੇ ਹੀ ਇੰਨਾ ਕੁ ਰਸ਼ ਦੇਖਿਆ ਜਾਂਦਾ ਹੈ ਕਿ ਹਰ ਵਾਰ ਇੰਨਾ ਕੁ ਰਸ਼ ਹੁੰਦਾ?
ਹਰ ਵਾਰ, ਹਰ ਵਾਰ। ਬਹੁਤ ਮਾਤਾ ਰਾਣੀ ਸਭ ਨੂੰ ਬਹੁਤ ਭਰਪੂਰ ਕਰਦੀ ਹੈ। ਮਾਤਾ ਰਾਣੀ ਸਭ ਦੀਆਂ ਝੋਲੀਆਂ ਭਰਦੀ ਹੈ। ਤੇ ਉਹਦੀ ਸ਼ਰਧਾ ਤੇ ਉਹਦੇ ਪਿਆਰ ਦੇ ਨਾਲ ਹੀ ਦੇਖੋ ਸੰਗਤ ਕਿਸ ਤਰ੍ਹਾਂ ਇੰਨੇ ਰਸ਼ ਵਿੱਚ, ਇੰਨੀ ਬਾਰਿਸ਼ ਦੇ ਵਿੱਚ ਸਾਰੀ ਪਹੁੰਚੀ ਹੋਈ ਹੈ।
ਜੈ ਮਾਤਾ ਦੀ।
ਕਦੋਂ ਤੋਂ ਆ ਰਹੇ ਹੋ?
ਅਸੀਂ ਤੇ ਜ਼ਰੂਰ ਜੰਮੇ ਅਸੀਂ ਹੀ ਆ ਰਹੇ ਹਾਂ, ਬਚਪਨ ਤੋਂ ਹੀ ਆ ਰਹੇ ਹਾਂ। ਸਾਡੇ ਮੰਮੀ ਪਾਪਾ ਸਾਨੂੰ ਲੈ ਕੇ ਆਉਂਦੇ ਸੀਗੇ, ਇਸ ਲਈ ਅਸੀਂ ਲੋਕਲ ਹੀ ਆ ਨਾ, ਇਸ ਲਈ ਸਾਨੂੰ ਬੜਾ ਮਾਤਾ ਨਾਲ ਬਹੁਤ ਪਿਆਰ ਆ।
ਕਿੰਨੀ ਕੁ ਸ਼ਰਧਾ ਹੈ ਮਨ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਰ ਵਾਰ ਸਾਵਨ ਮਹੀਨੇ ਹੀ ਆਉਂਦੇ ਹੋ ਕਿ ਹਰ ਵਾਰ ਮੰਦਿਰ ਆਉਂਦੇ?
ਰੈਗੂਲਰ ਹੀ ਤਕਰੀਬਨ ਆਉਂਦੇ ਹੀ ਰਹਿੰਦੇ ਹਾਂ ਅਸੀਂ ਤਾਂ ਕਿ ਮਾਤਾ ਰਾਣੀ ਦੇ ਦਰਬਾਰ ਤੇ ਆਖਰ ਮੁਰਾਦਾਂ ਹੀ ਪੂਰੀਆਂ ਹੁੰਦੀਆਂ ਆ ਕੇ ਮਹਾਮਾਈ ਦੇ ਆ ਕੇ ਬਹੁਤ ਅੱਛਾ ਲੱਗਦਾ ਹੈ ਕਿ ਇਸ ਤਰ੍ਹਾਂ ਸਾਡੇ ਆਪਣੇ ਵੱਡੇ ਵੀ ਯਾਦ ਆਉਂਦੇ ਰਹਿੰਦੇ ਨੇ ਇਸੇ ਬਹਾਨੇ ਕਿ ਸਾਨੂੰ ਲੈ ਕੇ ਆਉਂਦੇ ਸੀ। ਅਸੀਂ ਆਪਣੇ ਬੱਚਿਆਂ ਨੂੰ ਵੀ ਉਸੇ ਤਰ੍ਹਾਂ ਹੀ ਲੈ ਕੇ ਆਉਂਦੇ ਹਾਂ। ਮਾਂ ਸਭ ਦੀਆਂ ਮਨੋਕਾਮਨਾ ਪੂਰੀ ਕਰੇ। ਮਾਤਾ ਚਿੰਤਪੁਰਨੀ ਮਾਤਾ ਕੀ ਜੈ।
ਮਾਤਾ ਦੀ।
ਕੀ ਕਹਿਣਾ ਚਾਹੋ?
ਬਸ ਸ਼ਰਧਾ ਹੈ ਸ਼ੁਰੂ ਤੋਂ, ਜਦੋਂ ਦੇ ਵਿਆਹੇ ਆ ਉਦੋਂ ਦੀ ਜ਼ਿਆਦਾ ਸ਼ਰਧਾ ਹੋ ਗਈ। ਪਹਿਲਾਂ ਕੁਆਰੇ ਸੀ ਤੇ ਮਾਤਾ ਚਿੰਤਪੁਰਨੀ ਦੇ ਮੇਲੇ ਜਾਂਦੇ ਹੁੰਦੇ ਸੀ, ਹੁਣ ਉੱਥੇ ਨਹੀਂ ਪਹੁੰਚਿਆ ਜਾਂਦਾ, ਹੁਣ ਇੱਥੇ ਪਹੁੰਚ ਜਾਂਦੇ ਆ। ਆਣਾ ਹਰ ਸਾਲ ਹੁੰਦਾ ਵਾ ਮੱਥਾ ਟੇਕਣ। ਸ਼ਰਧਾ ਵਾ, ਸ਼ਰਧਾ ਕਰਕੇ ਸ਼ਰਧਾ ਬਹੁਤ ਹੈ ਮਾਤਾ ਰਾਣੀ ਦੀ। ਜੈ ਮਾਤਾ ਦੀ।
ਬਹੁਤ ਵਧੀਆ ਸਾਨੂੰ ਦਰਸ਼ਨ ਹੁੰਦੇ ਪਏ ਆ। ਮਾਤਾ ਰਾਣੀ ਸਾਲ ਦੇ ਸਾਲ ਸਾਨੂੰ ਬੁਲਾਏ, ਅਸੀਂ ਸਾਲ ਦੇ ਸਾਲ ਆਉਂਦੇ ਆ। ਬਹੁਤ ਵਧੀਆ ਖੁੱਲੇ ਦਰਸ਼ਨ ਹੁੰਦੇ ਆ। ਮਾਤਾ ਰਾਣੀ ਹਰ ਇੱਕ ਦੀਆਂ ਮੁਰਾਦਾਂ ਪੂਰੀਆਂ ਕਰੇ। ਮਾਂ ਮਾਈ ਸਭ ਦੀਆਂ ਸਭ। ਮੁਝੇ ਬੁਲਾਇਆ ਜੋਤਾਂ ਵਾਲੀਏ, ਮੈਂ ਆਇਆ, ਮੈਂ ਆਇਆ ਜੋਤਾਂ ਵਾਲੀਏ, ਓ ਜੋਤਾਂ ਵਾਲੀਏ, ਪਹਾੜਾਂ ਵਾਲੀਏ, ਵਧਾਵਾਂ ਵਾਲੀਏ।
ਕਿਸ ਤਰ੍ਹਾਂ ਦਾ ਲੱਗ ਰਿਹਾ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ?
ਹਰ ਸਾਲ ਰੌਣਕਾਂ ਲੱਗਦੀਆਂ ਬਹੁਤ ਸਾਰੀਆਂ, ਇੱਦਾਂ ਆਪਾਂ ਆਈਦਾ ਮੱਥਾ ਟੇਕਣ ਵਾਸਤੇ, ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਵਧੀਆ।
ਕਿੰਨਾ ਕੁ ਉਤਸ਼ਾਹ ਹੈ ਦਿਲ ਵਿੱਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਨ ਇੰਨਾ ਚਾਅ ਨਾਲ, ਸਕੂਨ ਵੀ ਬਹੁਤ ਇੱਥੇ ਆ ਕੇ ਬਹੁਤ ਮਜ਼ਾ ਆਉਂਦਾ ਹੈ। ਬਸ ਮਨ ਹੁੰਦਾ ਕਿ ਜਾਣਾ, ਮੱਥਾ ਟੇਕਣਾ ਜਾ ਕੇ, ਬਹੁਤ ਚੰਗਾ ਲੱਗਦਾ ਹੈ, ਬਹੁਤ ਜ਼ਿਆਦਾ। ਜੈ ਮਾਤਾ ਦੀ।
ਹਰ ਵਾਰ ਸਾਵਨ ਮਹੀਨੇ ਦੇ ਮੌਕੇ ਤੇ ਇਹ ਸਭ ਹੁੰਦਾ ਵਾ ਕਿ ਹਰ ਵਾਰ ਮੰਦਿਰ 'ਚ ਰੌਣਕਾਂ ਲੱਗਦੀਆਂ?
ਰੌਣਕਾਂ ਹਰ ਵਾਰੀ ਹੁੰਦੀ ਹੈ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ, ਪਰ ਆਪਾਂ ਨੂੰ ਚਲੋ ਮਹਾਮਾਈ ਬੁਲਾਉਂਦੀ ਜਦੋਂ ਉਸ ਟਾਈਮ ਆ ਜਾਂਦੇ ਆਪਾਂ।
ਕੁ ਉਤਸ਼ਾਹ ਹੈ, ਮਾਤਾ ਜੀ ਦੇ ਦਰਬਾਰ ਤੇ ਰੌਣਕਾਂ ਲੱਗੀਆਂ ਹੋਈਆਂ?
ਬਹੁਤ ਉਤਸ਼ਾਹ ਵਾ, ਬਹੁਤ ਉਤਸ਼ਾਹ ਵਾ। ਚਿੰਤਪੁਰਨੀ ਮਾਤਾ ਸਭ ਕੁਝ ਦੇਣ ਵਾਲੇ ਆ, ਸਭ ਕੁਝ ਦਿੰਦੇ ਆ ਮਾਤਾ ਰਾਣੀ, ਸਭ ਦੀਆਂ ਝੋਲੀਆਂ ਭਰਦੇ ਆ ਮਾਤਾ ਰਾਣੀ। ਬੜੀ ਸ਼ਰਧਾ ਨਾਲ ਅਸੀਂ ਇੱਥੇ ਆਉਂਦੇ ਹਾਂ, ਹਰ ਸਾਲ ਆਉਂਦੇ ਹਾਂ ਅਸੀਂ। ਮਾਤਾ ਰਾਣੀ ਬਹੁਤ ਕਿਰਪਾ ਕੀਤੀ, ਬਹੁਤ ਜ਼ਿਆਦਾ ਕਿਰਪਾ ਕੀਤੀ ਮਾਤਾ ਰਾਣੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੀ ਕਹਿਣਾ ਚਾਹੋਗੇ?
ਮਾਤਾ ਦਾ ਦਰਬਾਰ ਮੈਂ ਕਹਿੰਦੀ ਝੋਲੀਆਂ ਭਰ ਕੇ ਮਿਲਦੀ ਆ ਬਹੁਤ ਸਾਰਾ। ਇੰਨਾ ਮਾਤਾ ਰਾਣੀ ਦੀ ਕਿਰਪਾ ਹੈਗੀ ਹੈ ਬਹੁਤ ਜ਼ਿਆਦਾ। ਚਿੰਤਪੁਰਨੀ ਚਿੰਤਾ ਦੂਰ ਕਰੇ, ਸਭ ਦੀਆਂ ਝੋਲੀਆਂ ਭਰੇ, ਚਿੰਤਾ ਦੂਰ ਕਰਦੀ ਰਹੇ, ਸਭ ਦੇ ਸਿਰ ਤੇ ਹੱਥ ਰੱਖੇ ਮਾਤਾ ਦਾ, ਉਹੀ ਆਸ਼ੀਰਵਾਦ ਸਾਨੂੰ ਚਾਹੀਦਾ ਮਾਤਾ ਰਾਣੀ ਦਾ। ਜੈ ਮਾਤਾ ਦੀ।
चिंतपूर्णी का मेला हर साल मनाया जाता है। यहाँ बहुत श्रद्धा से लोग आते हैं। चिंतपूर्णी सब लोगों की चिंता दूर करती है। जयकारा छिन्न मस्तिका दा, बोल सांचे दरबार की जय।